ਇਸ ਮਨਰੇਗਾ ਸਕੀਮ ਦੇ ਵਿੱਚ ਜਿਹੜਾ ਬਜਟ ਸੀਗਾ, ਉਹ ਸੌ ਪਰਸੈਂਟ ਕੇਂਦਰ ਸਰਕਾਰ ਦਿੰਦੀ ਸੀਗੀ। ਜਿਹੜੀ ਸਾਡੀ ਜੀਐਸਟੀ ਰਾਜਾਂ ਦੀ ਜਾਂਦੀ ਸੀਗੀ, ਉਹਦੇ ਚੋਂ ਸਾਨੂੰ ਸੌ ਪਰਸੈਂਟ ਜਿਹੜਾ ਦਿੱਤਾ ਜਾ- ਜਾਂਦਾ ਸੀਗਾ। ਹੁਣ ਇਹ ਨਵੀਂ ਪਾਲਿਸੀ ਦੇ ਤਹਿਤ ਸੱਠ ਚਾਲੀ ਕਰਤੀ ਆ ਕਿ ਸੱਠ ਜਿਹੜਾ ਕੇਂਦਰ ਸਰਕਾਰ ਦਊ ਤੇ ਚਾਲੀ ਪਰਸੈਂਟ ਜਿਹੜਾ ਉਹ ਮਤਲਬ ਸਟੇਟਾਂ ਦੇਣਗੀਆਂ। ਪਰ ਸਟੇਟਾਂ ਦੇਣਗੀਆਂ ਕਿੱਥੋਂ, ਇਹ ਨਹੀਂ ਦੱਸਿਆ। ਸਾਡੇ ਤੇ ਪਹਿਲਾਂ ਹੀ ਜਿਹੜੇ ਫੰਡ ਸਾਡੀ ਜੀਐਸਟੀ ਤੋਂ ਜਿਹੜੇ ਸਾਨੂੰ ਫੰਡ ਮਿਲਦੇ ਸੀ, ਸਾਡੇ ਰੂਰਲ ਡਿਵੈਲਪਮੈਂਟ ਦੇ ਫੰਡ ਜਿਹੜੇ ਸੀਗੇ, ਉਹ ਤਾਂ ਪਹਿਲਾਂ ਹੀ ਕੁੱਟ ਕੇ ਬੈਠੇ ਆ। ਤੇ ਦੂਜਾ ਜਿਹੜਾ ਮਨਰੇਗਾ ਦੇ ਥਰੂ ਕੰਮ ਹੁੰਦੇ ਸੀਗੇ, ਉਹ ਅਸੀਂ ਕਿੱਥੋਂ ਮਤਲਬ ਜਿਹੜਾ ਉਹ ਦੇ ਸਕਾਂਗੇ? ਸਟੇਟਾਂ ਜਿਹੜੀਆਂ ਉਹ ਨਹੀਂ ਦੇ ਸਕਣਗੀਆਂ। ਜਿਹੜਾ ਦੇਖੋ, ਇਹ ਸੱਠ ਚਾਲੀ ਵਾਲੀ ਰੇਸ਼ੋ ਜਿਹੜੀ ਹੈ, ਇਹ ਬਹੁਤ ਵੱਡੀ ਖਤਰਨਾਕ ਇੱਕ ਰੇਸ਼ੋ ਹੈ ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ। ਸੌ ਪਰਸੈਂਟ ਜਿੱਦਾਂ ਸੈਂਟਰ ਪਹਿਲਾਂ ਮਨਰੇਗਾ ਦੇ ਪੈਸੇ ਦਿੰਦਾ ਸੀਗਾ, ਉਹ ਦੇਣੇ ਚਾਹੀਦੇ ਆ। ਉਹ ਦੂਜਾ ਇਹਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਮਤਲਬ ਇਹ ਘਟਾ ਕੇ ਜਿਹੜਾ ਕਰ ਰਹੇ ਆ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੱਠ ਚਾਲੀ ਕਰ ਰਹੇ ਆ। ਇਸੇ ਤਰ੍ਹਾਂ ਇਹ ਜਦੋਂ ਆਪਾਂ ਬਿਜਾਈ ਤੇ ਵਢਾਈ, ਜਦੋਂ ਖੇਤੀ ਦਾ ਸੀਜ਼ਨ ਹੁੰਦਾ, ਉਸ ਸਮੇਂ ਉਹ ਕਹਿੰਦੇ ਜੀ ਬਿਲਕੁਲ ਮਤਲਬ ਜਿਹੜਾ ਉਹ ਨਹੀਂ ਮਤਲਬ ਜਿਹੜਾ ਉਹ ਦਿੱਤਾ ਜਾਊਗਾ, ਉਹ ਮਨਰੇਗਾ ਦੀ ਮਜ਼ਦੂਰੀ ਮ- ਜਿਹੜਾ ਕੰਮ ਹੈ ਉਹ ਨਹੀਂ ਦਿੱਤਾ ਜਾਊਗਾ। ਉਸ ਸਮੇਂ ਦੋ ਮਹੀਨੇ ਦੇਸ਼ ਦਾ ਮਜ਼ਦੂਰ ਜਿਹੜਾ ਉਹ ਕਿੱਥੋਂ ਰੋਟੀ ਖਾਊਗਾ? ਦੇਸ਼ ਦੇ ਮਜ਼ਦੂਰ ਦੇ ਮੂੰਹ 'ਚੋਂ ਰੋਟੀ ਖਾਣ ਖੋਹਣ ਵਾਲੀ ਇਹ ਪਾਲਿਸੀ ਜਿਹੜੀ ਹੈ, ਇਹ ਕੇਂਦਰ ਸਰਕਾਰ ਲੈ ਕੇ ਆਈ ਆ, ਬੀਜੇਪੀ ਲੈ ਕੇ ਆਈ ਆ। ਬੀਜੇਪੀ ਗਰੀਬ ਲੋਕਾਂ ਦੇ ਮੂੰਹ 'ਚੋਂ ਰੋਟੀ ਖੋਹਣ ਜਾ ਰਹੀ ਹੈ। ਰੋਟੀ ਜਿਹੜੀ ਵਿਚਾਰੇ ਸੌ ਦਿਨ ਦੀ ਪਹਿਲਾਂ ਗਰੰਟੀ ਸੀਗੀ ਕਿ ਸਾਲ 'ਚ ਸੌ ਦਿਨ ਜਿਹੜਾ ਉਹ ਸਾਨੂੰ ਕੰਮ ਮਿਲਿਆ ਕਰੂਗਾ। ਉਹ ਸੌ ਦਿਨ ਜਦੋਂ ਵੀ ਜਦੋਂ ਅਗਲੇ ਦੀ ਮਰਜ਼ੀ ਸੀਗੀ, ਉਦੋਂ ਅਗਲਾ ਆਪਣਾ ਕੰਮ ਕਰ ਲੈਂਦਾ ਸੀਗਾ। ਪਰ ਹੁਣ ਜਦੋਂ ਸਾਡੇ ਤੇ ਪਾਬੰਦੀ ਲਾਤੀ, ਜਦੋਂ ਖੇਤੀਬਾੜੀ ਵਾਲੇ ਸੀਜ਼ਨ ਦੇ ਵਿੱਚ ਜਿਹੜੇ ਮਜ਼ਦੂਰਾਂ ਦੇ ਕੋਲ ਵਿਚਾਰਿਆਂ ਕੋਲ ਕਨਾਲ ਮਤਲਬ ਜਗ੍ਹਾ ਵੀ ਨਹੀਂ, ਜਿਨ੍ਹਾਂ ਕੋਲ ਕਿਤੇ ਦੋ ਮਰਲੇ ਕਣਕ ਵੀ ਨਹੀਂ ਬੀਜੀ, ਜਿਨ੍ਹਾਂ ਨੇ ਕਿਤੇ ਦੋ ਮਰਲੇ ਝੋਨਾ ਵੀ ਨਹੀਂ ਲਾਇਆ, ਉਹਨਾਂ ਵਿਚਾਰਿਆਂ ਨੇ ਉਸੇ ਟਾਈਮ ਦੇ ਉੱਤੇ ਮਿਹਨਤ ਕਰਕੇ ਰੋਟੀ ਖਾਣੀ ਹੁੰਦੀ ਹੈ, ਉਹ ਰੋਟੀ ਸਰ ਖੋਹੀ ਜਾ ਰਹੀ ਹੈ। ਕਹਿੰਦੇ ਕਿ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਕੰਮ ਜਿਹੜਾ ਉਹ ਨਹੀਂ ਕਰ ਸਕਦੇ। ਇਸ ਕਰਕੇ ਮਤਲਬ ਜਿਹੜਾ ਇਹ ਗਰੰਟੀ ਸੀਗੀ ਸੌ ਦਿਨ ਵਾਲੀ, ਉਹ ਵੀ ਜਿਹੜੀ ਘਟਾਤੀ ਕਿ ਪਤਾ ਨਹੀਂ ਹੁਣ ਸੌ ਦਿਨ ਕੰਮ ਮਿਲੂ ਕਿ ਨਹੀਂ ਮਿਲੂ, ਕਿਉਂਕਿ ਬਜਟ ਦਾ ਇੱਕ ਵੱਡਾ ਜਿਹੜਾ ਇਹਦੇ ਵਿੱਚ ਉਹਨਾਂ ਨੇ ਕਰਤਾ। ਉਹਦੇ ਕਰਕੇ ਇਹ ਜਿਹੜੀ ਸਕੀਮ ਹੈ, ਇਹ ਸਰ ਮਤਲਬ ਇਹ ਇਹ ਦੇ- ਗਰੀਬ ਵਿਰੋਧੀ ਹੈ ਔਰ ਇਹ ਮਤਲਬ ਜਿਹੜੀ ਜਿਹੜੇ ਮਤਲਬ ਗਰੀਬਾਂ ਦੇ ਹਿੱਤ ਆ, ਇਹ ਸਰਕਾਰ, ਇਹ ਬੀਜੇਪੀ ਗਰੀਬਾਂ ਨੂੰ ਜਿਹੜਾ ਮਾਰਨਾ ਚਾਹੁੰਦੀ ਹੈ, ਦੇਸ਼ ਦੇ ਵਿੱਚ ਗਰੀਬ ਦੇ ਮੂੰਹ ਦੇ ਵਿੱਚੋਂ ਰੋਟੀ ਜਿਹੜੀ ਹੈ ਉਹ ਖੋਹਣਾ ਚਾਹੁੰਦੀ ਹੈ, ਕਿਉਂਕਿ ਤੁਸੀਂ ਹੁਣੇ ਦੇਖਿਆ, ਇਹ ਤਾਂ ਆਹ ਹੜ੍ਹ ਆਏ ਸੀਗੇ, ਕਿਸਾਨ ਮਜ਼ਦੂਰ ਸਾਰੇ ਰੁੜ੍ਹ ਗਏ ਔਰ ਕੇਂਦਰ ਸਰਕਾਰ ਨੇ ਜਿਹੜੇ ਪੈਸੇ ਅਨਾਉਂਸ ਕੀਤੇ ਸੀਗੇ ਸੋਲਾਂ ਸੌ ਕਰੋੜ ਰੁਪਈਆ, ਜਦੋਂ ਕਿ ਕਿੰਨਾ ਨੁਕਸਾਨ ਸਾਡੇ ਅਜਨਾਲਾ ਪੰਜਾਬ ਦੇ ਵਿੱਚ ਹੋਇਆ, ਪਰ ਕੋਈ ਪੈਸਾ ਨਹੀਂ ਦਿੱਤਾ। ਇੱਕ ਨਵਾਂ ਪੈਸਾ ਅਜੇ ਤੱਕ ਨਹੀਂ ਆਇਆ। ਤੇ ਸਰ, ਤੁਸੀਂ ਉਹ ਤੇ ਪੈਸੇ ਦੇ ਨਹੀਂ ਰਹੇ, ਤੁਸੀਂ ਸਾਡੇ ਜਿਹੜੇ ਰੂਰਲ ਡਿਵੈਲਪਮੈਂਟ ਵਾਲੇ ਫੰਡ ਵਾਲੇ ਪੈਸੇ ਨਹੀਂ ਦੇ ਰਹੇ, ਤੁਸੀਂ ਸਾਡੇ ਹੜ੍ਹਾਂ ਦੇ ਪੈਸੇ ਨਹੀਂ ਦੇ ਰਹੇ, ਤੇ ਵਿਚਾਰਾ ਗਰੀਬ ਕਿੱਥੇ ਜਾਊਗਾ? ਮੋਦੀ ਜੀ ਦੱਸੋ, ਗਰੀਬ ਕਿੱਥੇ ਜਾਊਗਾ? ਬੀਜੇਪੀ ਦੱਸ ਸਕਦੀ ਹੈ ਕਿ ਜਿਹੜੇ ਮਜ਼ਦੂਰ ਵਿਚਾਰੇ ਮਨਰੇਗਾ ਦੀਆਂ ਦਿਹਾੜੀਆਂ ਲਾ ਕੇ ਆਪਣਾ ਕੰਮ ਕਰਦੇ ਸੀਗੇ ਔਰ ਜਿਹੜੀਆਂ ਪੰਚਾਇਤਾਂ ਪਿੰਡਾਂ ਦੇ ਵਿੱਚ ਆਪਣਾ ਵਿਕਾਸ, ਪਿੰਡਾਂ ਦੇ ਬਹੁਤ ਸਾਰੇ ਵਿਕਾਸ ਦੇ ਕੰਮ ਸੀਗੇ ਜਿਹੜੇ ਮਨਰੇਗਾ ਦੇ ਰਾਹੀਂ ਹੁੰਦੇ ਸੀਗੇ, ਹੁਣ ਉਹ ਸੱਠ ਚਾਲੀ ਦੀ ਰੇਸ਼ੋ ਹੋ ਗਈ। ਹੁਣ ਉਹ ਵਿਚਾਰੇ ਕਿੱਥੋਂ ਕਰਾਉਣਗੇ? ਉਹ ਵੀ ਆਪਣੇ ਮਤਲਬ ਕੱਟ ਲੱਗ ਗਿਆ। ਹੁਣ ਉਹ ਪੰਚਾਇਤਾਂ ਕੋਲ ਕੋਈ ਹੋਰ ਰਸਤਾ ਨਹੀਂਗਾ। ਇੱਕ ਬਹੁਤ ਵਧੀਆ ਰਸਤਾ ਸੀਗਾ। ਔਰ ਮਨਰੇਗਾ ਕੋਈ ਸੈਂਟਰ ਸਰਕਾਰ ਕਿਸੇ ਨੂੰ ਖੈਰ ਨਹੀਂ ਪਾ ਰਹੀ। ਸਾਡੇ ਫੰਡ ਸੀਗੇ, ਸਾਡੀ ਜੀਐਸਟੀ ਸੀ, ਸਾਡੀ ਜੀਐਸਟੀ ਜਿਹੜੀ ਉਹਦੇ ਵਿੱਚੋਂ ਹੀ ਮਨਰੇਗਾ ਦੇ ਫੰਡ ਆਉਂਦੇ ਸੀਗੇ। ਉਹ ਫੰਡ ਜਿਹੜੇ ਉਹਨਾਂ ਨੂੰ ਰੋਕਿਆ ਜਾ ਰਿਹਾ, ਸੱਠ ਚਾਲੀ ਜਿਹੜਾ ਕੀਤਾ ਜਾ ਰਿਹਾ। ਸੋ ਇਹ ਜਿਹੜੀ ਵੀ ਬੀ ਜੀ ਰਾਮ ਜੀ ਰਾਮ ਜਿਹੜੀ ਮਤਲਬ ਅ, ਅ, ਜਿਹੜਾ ਇਹ ਮਤਲਬ ਨਵੀਂ ਐਕਟ ਜਿਹੜਾ ਲੈ ਕੇ ਆਏ ਲੋਕ ਸਭਾ ਦੇ ਵਿੱਚ, ਇਹ ਬਹੁਤ ਹੀ ਗਰੀਬ ਵਿਰੋਧੀ, ਲੋਕ ਵਿਰੋਧੀ, ਕਿਸਾਨ ਵਿਰੋਧੀ, ਇਹ ਮਤਲਬ ਮਨੁੱਖਤਾ ਦੇ ਵਿਰੋਧੀ ਇਹ ਐਕਟ ਹੈ। ਐਕਟ ਜਿਹੜਾ ਵਾਪਸ ਲੈਣਾ ਚਾਹੀਦਾ।